ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਰਾੜਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਹਫ਼ਤਾ ਕੁ ਰਹਿੰਦਾ ਗਾਂ ਸੂਣ ਦਾ, ਦੇਖ ਸਕਦੇ ਹੋ ਪਿੰਡ ਕਰਾੜ ਵਾਲੇ ਦੇ। ਚਲੋ ਬਾਈ ਗੱਲਬਾਤ ਕਰ ਲੈਣੇ। ਬਾਈ, ਆਪਣਾ ਨਾਂ ਦੱਸਿਓ ਜੀ।
ਮੈਨੂੰ ਉੱਚੀ ਬੋਲ, ਸੁਣਦਾ ਘੱਟ ਹੈ।
ਨਾਂ ਦੱਸਿਓ ਆਪਣਾ ਜੀ।
ਮੱਘਰ ਸਿੰਘ ਬਾਈ ਨਾਂ।
ਨਾਮ ਮੱਘਰ ਸਿੰਘ ਫੌਜੀ।
ਠੀਕ ਹੈ ਜੀ, ਪਿੰਡ ਜੀ?
ਪਿੰਡ ਕਰਾੜਵਾਲਾ।
ਤੇ ਫੋਨ ਨੰਬਰ ਬੋਲਿਓ ਆਪਣਾ।
95696।
ਠੀਕ ਹੈ ਜੀ।
28071।
ਠੀਕ ਹੈ ਜੀ, ਇਹ ਬਾਈਆਂ ਦਾ ਕੰਟੈਕਟ।
95696 28071।
ਠੀਕ ਹੈ ਜੀ, ਆਹ ਬਾਈਆਂ ਦਾ ਕੰਟੈਕਟ ਨੰਬਰ ਆ ਤੇ ਬਾਕੀ ਗੱਲਬਾਤ ਕਰ ਲੈਣ। ਕਿੰਨਵੇਂ ਸੂਏ ਆਈ ਗਾਂ?
ਤੀਜੇ ਸੂਏ ਗਾਂ।
ਠੀਕ ਹੈ ਜੀ, ਕਿੰਨੇ ਕੁ ਦਿਨ ਰਹਿੰਦੇ ਸੂਣ ਦੇ ਜੀ?
10-12 ਦਿਨ ਹਜੇ ਸੂਣ ਦੇ ਰਹਿੰਦੇ ਨੇ।
ਠੀਕ ਹੈ ਜੀ, 10-12 ਦਿਨ ਰਹਿੰਦੇ ਆ, ਦੇਖ ਸਕਦੇ ਹੋ।
24-25 ਲੀਟਰ ਦੇ ਵਿੱਚ ਹੈ।
ਪਿਛਲੇ ਸੂਏ 24 ਲੀਟਰ ਦੁੱਧ ਦਾ ਰਿਕਾਰਡ ਰਿਹਾ ਗਾਂ ਦਾ, ਦੇਖ ਸਕਦੇ ਹੋ। ਬਾਈਆਂ ਕੋਲੇ ਦੋ ਸੂਏ ਪਹਿਲਾਂ ਰਹਿ ਚੁੱਕੀ ਆ, ਤੀਜੇ ਸੂਏ ਗਾਂ ਵਿਕਾਊ। ਬਹੁਤ ਹੀ ਚੰਗੀ ਸੰਭਾਲ ਆ, ਦੇਖ ਸਕਦੇ ਹੋ। ਨਾੜਾਂ ਦੁੱਧ ਵਾਲੀਆਂ ਫੁੱਲ ਆ, ਥਣਲੇ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਸਾਫ਼ ਆ, ਫੁੱਲ ਵਧੀਆ ਗਾਂ ਵਿਕਾਊ, ਤੀਜਾ ਸੂਆ ਦੇਖ ਸਕਦੇ ਹੋ। ਬਾਈਆਂ ਦੀ ਚੰਗੀ ਸੰਭਾਲ ਆ, ਦੇਖ ਸਕਦੇ ਹੋ। ਮੁੱਲ ਵੀ ਆਪਾਂ ਬਾਈਆਂ ਤੋਂ ਕਨਫਰਮ ਕਰ ਲਾਂਗੇ ਵੀ ਕੀ ਮੁੱਲ ਕਰਦੇ ਆ ਤੇ ਤੋਰਾ ਵੀ ਚੈੱਕ ਕਰਾ ਦਾਂਗੇ। ਆ ਦੇਖ ਸਕਦੇ ਹੋ ਤੋਰਾ ਗਾਂ ਦਾ। ਪਿੰਡ ਕਰਾੜ ਵਾਲੇ ਵਿਕਾਊ, ਹਫਤਾ ਕੁ ਰਹਿੰਦਾ ਸੂਣ ਦਾ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ਼। ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ, ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਦੇਖ ਸਕਦੇ ਹੋ ਸ਼ਕਲ ਸੂਰਤ, ਤੋਰਾ ਚੈੱਕ ਕਰਾਂ ਤੇ ਮੁੱਲ ਵੀ ਕਨਫਰਮ ਕਰ ਦਾਂਗੇ ਆਪਾਂ। ਬਾਈਆਂ ਦਾ ਕੰਟੈਕਟ ਨੰਬਰ ਪਾ ਦਾਂਗੇ, ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ ਬਾਈਆਂ ਦੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਕਰਾੜ ਵਾਲੇ ਤੋਂ ਆਪਾਂ ਮੁੱਲ ਕਨਫਰਮ ਕਰ ਲਾਂਗੇ। ਪਿੰਡ ਕਰਾੜ ਵਾਲਾ, ਹਫਤਾ ਕੁ ਰਹਿੰਦਾ ਸੂਣ ਦਾ ਤੇ ਦੁੱਧ ਦਾ ਰਿਕਾਰਡ ਹੈਗਾ 24 ਲੀਟਰ। ਮੁੱਲ ਕੀ ਕਰੋਗੇ ਬਾਬਾ ਜੀ?
ਮੁੱਲ ਇਹਦਾ 95,000।
95,000 ਮੁੱਲ ਕਰਦੇ ਆ। ਜਿਹੜੇ ਮੇਰੇ ਵੀਰ ਭਰਾਵਾਂ ਨੇ ਇਹ ਹਫਤਾ ਕੁ ਰਹਿੰਦਾ ਗਾਂ ਸੂਣ ਦਾ, ਇਹ ਗਾਂ ਲੈਣੀ ਹੋਵੇ ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਜੇਕਰ ਮੇਰੇ ਵੀਰ ਭਰਾਵਾਂ ਨੇ ਅਜਿਹੀਆਂ ਵੀਡੀਓ ਬਣਾਉਣੀਆਂ ਹੋਣ ਤਾਂ ਆਪਣਾ ਕਾਰਡ ਤੇ ਨੰਬਰ ਸ਼ੋਅ ਹੋ ਰਿਹਾ, ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।